ਕਰਕੇ ਸਟ੍ਰਾਈਕ ਕਰਕੇ ਕੇਂਦਰ ਸਰਕਾਰ ਦੇ ਖਿਲਾਫ ਮੁਜ਼ਾਹਰਾ ਕਰ ਰਹੇ ਨੇ, ਪਰ ਦੂਸਰੇ ਪਾਸੇ ਜਿਹੜੇ ਲੋਕ ਨੇ ਉਹ ਵੀ ਬੜੀ ਮੁਸ਼ੱਕਤ ਦੇ ਨਾਲ ਆਪਣੇ ਜਿਹੜੇ ਵਾਹਨਾਂ ਦੇ ਵਿੱਚ petrol diesel. ਉਹੀ ਗੱਲ ਆ, ਡਰਾਈਵਰਾਂ ਕੋਲ ਦਸ ਲੱਖ ਰੁਪਈਆ ਹੁੰਦਾ ਬਾਈ ਜੀ, ਦਸ ਲੱਖ ਜੋੜਿਆ ਹੁੰਦਾ।
ਆ ਭਾਜੀ, ਮੈਂ ਬੜੂਆ ਕੱਢ ਕੇ ਦੇ ਲੈਂਦਾ, ਸੱਤਰ ਰੁਪਈਏ ਨਿਕਲਣੇ ਵਿੱਚੋਂ ਬਸ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਪਿਛਲੇ ਦਿਨੀ ਹੈ ਨਾ ਬਹੁਤ ਸਾਰੀਆਂ ਖਬਰਾਂ ਸੁਣੀਆਂ ਹੋਣਗੀਆਂ ਕਿ ਪੈਟਰੋਲ ਪੰਪਾਂ ਤੇ ਪੈਟਰੋਲ ਡੀਜ਼ਲ ਖਤਮ ਹੋਣ ਵਾਲਾ ਹੈ। ਉਹ ਗੱਲ ਬਿਲਕੁਲ ਸੱਚ ਹੋ ਗਈ ਹੈ ਜੀ, ਪੈਟਰੋਲ ਪੰਪਾਂ ਤੇ ਡੀਜ਼ਲ ਖਤਮ ਹੋ ਗਿਆ ਤੇ ਪੈਟਰੋਲ ਭਰਵਾਉਣ ਵਾਸਤੇ ਜਿਹੜੀਆਂ ਲੋਕਾਂ ਦੀ ਇਹ ਤੁਸੀਂ ਭੀੜ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਆਪਣੇ ਵਾਹਨਾਂ ਦੇ ਵਿੱਚ ਪੈਟਰੋਲ ਡੀਜ਼ਲ ਭਰਵਾਉਣ ਵਾਸਤੇ ਇਕੱਠੇ ਹੋਏ ਨੇ। ਇਹ ਪੈਟਰੋਲ ਡੀਜ਼ਲ ਖਤਮ ਹੋਣ ਦਾ ਵੱਡਾ ਕਾਰਨ ਇਹੀ ਹੈ ਕਿ ਡਰਾਈਵਰਾਂ ਵੱਲੋਂ ਸਮੁੱਚੇ ਜਿਹੜੀਆਂ ਯੂਨੀਅਨਾਂ ਨੇ ਉਹਨਾਂ ਵੱਲੋਂ ਪੂਰੇ ਦੇਸ਼ ਭਰ ਦੇ ਵਿੱਚ ਸਟ੍ਰਾਈਕ ਕੀਤੀ ਹੈ, ਕਿਉਂਕਿ ਸੈਂਟਰ ਗਵਰਨਮੈਂਟ ਵੱਲੋਂ ਡਰਾਈਵਰਾਂ ਖਿਲਾਫ ਜਾਂ ਡਰਾਈਵਰਾਂ ਨੂੰ ਲੈ ਕੇ ਇੱਕ ਕਾਨੂੰਨ ਬਣਾਇਆ ਗਿਆ ਹੈ, ਜਿਸ ਦੇ ਕਾਨੂੰਨ ਦੇ ਰੋਸ ਵਜੋਂ ਜਾਂ ਉਹ ਕਾਨੂੰਨ ਰੱਦ ਕਰਵਾਉਣ ਲਈ ਕਹਿ ਸਕਦੇ ਹਾਂ ਕਿ ਡਰਾਈਵਰਾਂ ਵੱਲੋਂ ਸਟ੍ਰਾਈਕ ਕੀਤੀ ਗਈ ਹੈ। ਤਾਂ ਇਹ ਜਿਹੜਾ ਰਸ਼ ਦੇਖ ਸਕਦੇ ਹੋ, ਭੀੜ ਦੇਖ ਸਕਦੇ ਹੋ ਤੁਸੀਂ, ਇਹ ਲੋਕ ਪੈਟਰੋਲ ਭਰਵਾਉਣ ਵਾਸਤੇ ਜਿਹੜਾ ਘਰਾਂ ਤੋਂ ਨਿਕਲੇ ਹੋਏ ਸੀਗੇ। ਆ ਭੀੜ ਜਿਵੇਂ ਮੇਲਾ ਲੱਗਿਆ ਹੁੰਦਾ ਹੈ, ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਪੈਟਰੋਲ ਪੰਪ ਤੇ। ਹਰ ਕੋਈ ਆਪਣੀ ਵਾਰੀ ਦੀ ਉਡੀਕ ਕਰ ਰਿਹਾ ਹੈ। ਪੰਜਾਬ ਦੀਆਂ ਜਲੰਧਰ ਦੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲੋਕ ਆ ਦੇਖ ਸਕਦੇ ਹੋ ਤੁਸੀਂ, ਜਿਨ੍ਹਾਂ ਨੇ ਆਪਣੇ ਕੰਮਾਂ ਕਾਰਾਂ ਵਾਸਤੇ ਜਾਣਾ ਹੁੰਦਾ ਹੈ, ਉਹ ਛੁੱਟੀ ਲੈ ਕੇ ਜਾਂ ਇਹ ਕੰਮਾਂ ਤੋਂ ਬਹਾਨਾ ਲਾ ਕੇ ਇੱਥੇ ਪਹੁੰਚੇ ਨੇ ਵੀ ਭਾਈ ਅਸੀਂ ਅੱਜ ਪੈਟਰੋਲ ਭਰਵਾਉਣਾ ਆ, ਪੈਟਰੋਲ ਅਸੀਂ ਭਰਵਾਉਣ ਕਾਰਨ ਅਸੀਂ ਕੰਮਾਂ ਤੇ ਲੇਟ ਪਹੁੰਚਾਂਗੇ। ਤਾਂ ਇਹ ਇਹ ਜਿਹੜਾ ਹਾਲਾਤ ਬਣੇ ਹੋਏ ਨੇ ਜੀ, ਇਹ ਡਰਾਈਵਰਾਂ ਦੀ ਹੜਤਾਲ ਕਾਰਨ ਅਜਿਹੇ ਹਾਲਾਤ ਬਣੇ ਹੋਏ ਨੇ। ਇਹ ਕੇਂਦਰ ਸਰਕਾਰ ਦੇ ਖਿਲਾਫ ਜਿਹੜੇ ਡਰਾਈਵਰ, ਅਕਸਰ ਹੀ ਆਪਾਂ ਸੁਣਦੇ ਹਾਂ ਕਿ ਡਰਾਈਵਰ ਸੜਕਾਂ ਤੇ ਉਤਰ ਆਏ ਨੇ ਜਾਂ ਡਰਾਈਵਰ ਸੜਕਾਂ ਤੇ ਉਤਰ ਗਏ ਨੇ। ਸੜਕਾਂ ਤੇ ਤੇ ਅਕਸਰ ਡਰਾਈਵਰ ਇੱਕ ਥਾਂ ਤੋਂ ਦੂਸਰੀ ਥਾਂ ਤੱਕ ਸਮਾਨ ਪਹੁੰਚਾਉਣ ਲਈ ਉਤਰਦੇ ਨੇ, ਪਰ ਹੁਣ ਸਰਕਾਰ ਦੇ ਖਿਲਾਫ ਜਿਹੜਾ ਡਰਾਈਵਰ ਇਕੱਠੇ ਹੋ ਗਏ ਨੇ, ਤਾਂ ਡਰਾਈਵਰ ਕੇਂਦਰ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਨੇ, ਤਾਂ ਹੜਤਾਲ ਕੀਤੀ ਗਈ ਹੈ ਡਰਾਈਵਰਾਂ ਵੱਲੋਂ। ਪਰ ਜਿਹੜਾ ਇਹ ਇਕੱਠ ਆ ਦੇਖ ਸਕਦੇ ਹੋ ਤੁਸੀਂ, ਬਹੁਤ ਜੱਦੋਜਹਿਦ ਕਰਕੇ ਲੋਕਾਂ ਵੱਲੋਂ ਪੈਟਰੋਲ ਡੀਜ਼ਲ ਆਪਣੇ ਜਿਹੜੇ ਵਾਹਨਾਂ ਦੇ ਵਿੱਚ ਭਰਵਾਇਆ ਜਾ ਰਿਹਾ ਤੇ ਇਹ ਹਾਲਾਤ ਬਣੇ ਨੇ ਜੀ। ਆ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਜਿੱਥੇ ਇੱਕ ਪਾਸੇ ਡਰਾਈਵਰ ਹੜਤਾਲ ਕਰਕੇ ਸਟ੍ਰਾਈਕ ਕਰਕੇ ਕੇਂਦਰ ਸਰਕਾਰ ਦੇ ਖਿਲਾਫ ਮੁਜ਼ਾਹਰਾ ਕਰ ਰਹੇ ਨੇ, ਪਰ ਦੂਸਰੇ ਪਾਸੇ ਜਿਹੜੇ ਲੋਕ ਨੇ ਉਹ ਵੀ ਬੜੀ ਮੁਸ਼ੱਕਤ ਦੇ ਨਾਲ ਆਪਣੇ ਜਿਹੜੇ ਵਾਹਨਾਂ ਦੇ ਵਿੱਚ ਪੈਟਰੋਲ ਡੀਜ਼ਲ ਭਰਵਾ ਰਹੇ ਨੇ। ਸਵੇਰ ਤੋਂ ਹੀ ਜਿਹੜਾ ਪੰਜਾਬ ਦੇ ਵੱਖੋ ਵੱਖਰੇ ਪਿੰਡਾਂ ਸ਼ਹਿਰਾਂ ਦੇ ਜਿਹੜੇ ਪੈਟਰੋਲ ਪੰਪ ਨੇ ਉਹਨਾਂ ਤੇ ਜਿਹੜੀ ਭੀੜ ਇਕੱਠੀ ਤੁਹਾਨੂੰ ਦਿਖਦੀ ਹੋਊਗੀ, ਪਰ ਜਿਹੜੇ ਇਹ ਲੋਕ ਨੇ, ਇਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇਕੱਠੇ ਹੋਏ ਨੇ, ਇਹ ਆਪਣੇ ਵਾਹਨਾਂ ਦੇ ਵਿੱਚ ਜਿਹੜਾ ਡੀਜ਼ਲ ਪੈਟਰੋਲ ਭਰਵਾਉਣ ਵਾਸਤੇ ਇੱਥੇ ਪਹੁੰਚੇ ਹੋਏ ਨੇ। ਜੇ ਡੀਜ਼ਲ ਦੀ ਗੱਲ ਕਰ ਲਈਏ ਪੰਜਾਬ ਦੇ, ਜਿਵੇਂ ਰਾਤ ਤੋਂ ਹੀ ਤੁਸੀਂ ਖਬਰਾਂ ਸੁਣ ਰਹੇ ਹੋ, ਜਿਵੇਂ ਰਾਤ ਤੋਂ ਹੀ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਕਿ ਪੰਜਾਬ ਦੇ ਅਨੇਕਾਂ ਜਿਹੜੇ ਪੈਟਰੋਲ ਪੰਪ ਨੇ ਪਿੰਡਾਂ ਸ਼ਹਿਰਾਂ ਦੇ, ਉਹਨਾਂ ਪੈਟਰੋਲ ਪੰਪਾਂ ਤੇ ਜਿਹੜਾ ਡੀਜ਼ਲ ਔਰ ਪੈਟਰੋਲ ਖਤਮ ਹੋ ਗਿਆ, ਬਹੁਤ ਸਾਰੀ ਕਿੱਲਤ ਆ ਰਹੀ ਹੈ ਲੋਕਾਂ ਨੂੰ। ਤਾਂ ਆਹ ਜਿਹੜੇ ਹਾਲਾਤ ਤੁਸੀਂ ਜਲੰਧਰ ਦੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਦੂਰ ਦੂਰ ਤੱਕ ਤੁਹਾਨੂੰ ਵਾਹਨ ਹੀ ਵਾਹਨ ਨਜ਼ਰ ਆਉਣਗੇ, ਭੀੜ ਹੀ ਭੀੜ ਨਜ਼ਰ ਆਏਗੀ, ਕਿਉਂਕਿ ਇੱਕ ਪਾਸੇ ਜਿਹੜੇ ਡਰਾਈਵਰ ਨੇ ਉਹ ਕੇਂਦਰ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਨੇ, ਹੜਤਾਲ ਤੇ ਨੇ, ਕਿਉਂਕਿ ਡਰਾਈਵਰਾਂ ਦੀ ਹੜਤਾਲ ਕਾਰਨ ਦੇਸ਼ ਦੀ ਅਰਥ ਵਿਵਸਥਾ ਦੀ ਆਪਾਂ ਗੱਲ ਕਰ ਲਈਏ, ਇਕਨੋਮੀ ਦੀ ਗੱਲ ਕਰ ਲਈਏ, ਉੱਤੇ ਜ਼ਰੂਰ ਪ੍ਰਭਾਵ ਪਏਗਾ, ਕਿਉਂਕਿ ਡਰਾਈਵਰਾਂ ਲਈ ਕੇਂਦਰ ਸਰਕਾਰ ਵੱਲੋਂ ਕਾਨੂੰਨ ਬਣਾਇਆ ਗਿਆ ਵੀ ਭਾਈ ਜੇਕਰ ਕਿਸੇ ਰੋਡ ਐਕਸੀਡੈਂਟ ਦੇ ਵਿੱਚ ਡਰਾਈਵਰ ਤੋਂ ਐਕਸੀਡੈਂਟ ਹੁੰਦਾ ਹੈ ਤਾਂ ਉਸ ਹਾਦਸੇ ਦੇ ਵਿੱਚ ਹਾਦਸੇ ਦੇ ਵਿੱਚ ਮੌਤ ਹੁੰਦੀ ਹੈ ਤੇ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਮਤਲਬ ਦਸ ਸਾਲ ਦੀ ਸਜ਼ਾ ਹੋਏਗੀ ਉਸ ਡਰਾਈਵਰ ਨੂੰ ਤੇ ਸੱਤ ਲੱਖ ਰੁਪਏ ਦਾ ਜੁਰਮਾਨਾ ਹੋਏਗਾ। ਪਰ ਉਸ ਦੇ ਵਜੋਂ ਜਿਹੜੇ ਡਰਾਈਵਰ ਨੇ ਉਹਨਾਂ ਵੱਲੋਂ ਇਹ ਕਾਨੂੰਨ ਰੱਦ ਕਰਾਉਣ ਦੀ ਮੰਗ ਕੀਤੀ ਜਾ ਰਹੀ ਹੈ ਵੀ ਭਾਈ ਕੇਂਦਰ ਸਰਕਾਰ ਵੱਲੋਂ ਇਹ ਜਿਹੜਾ ਕਾਨੂੰਨ ਹੈ ਇਹ ਰੱਦ ਕਰਨਾ ਚਾਹੀਦਾ ਹੈ। ਤਾਂ ਉਹ ਉਹਦੇ ਚੱਲਦੇ ਇਹ ਜਿਹੜੇ ਡਰਾਈਵਰ ਨੇ ਸਟ੍ਰਾਈਕ ਕਰਕੇ ਬੈਠੇ ਹੋਏ ਨੇ। ਤਾਂ ਪਹਿਲੇ ਦਿਨ ਹੀ ਆਪਾਂ ਕਹਿ ਸਕਦੇ ਹਾਂ ਡਰਾਈਵਰਾਂ ਦੀ ਜਿਹੜੀ ਸਟ੍ਰਾਈਕ ਹੈ, ਹੜਤਾਲ ਹੈ, ਉਹਦਾ ਪ੍ਰਭਾਵ ਜ਼ਰੂਰ ਨਜ਼ਰ ਆ ਰਿਹਾ। ਪੰਜਾਬ ਦੇ ਹਰ ਇੱਕ ਪਿੰਡ, ਹਰੇਕ ਸ਼ਹਿਰ ਦੇ ਵਿੱਚ ਜਿਹੜੇ ਪੈਟਰੋਲ ਪੰਪ ਨੇ, ਖਾਸ ਤੌਰ ਤੇ ਜਿਹੜੇ ਪੈਟਰੋਲ ਪੰਪ ਦੇ ਕਰਿੰਦੇ ਨੇ, ਉਹਨਾਂ ਨੂੰ ਬੜੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਲੋਕ ਜਦੋਜਹਿਦ ਕਰ ਰਹੇ ਨੇ ਵੀ ਭਾਈ ਸਾਡੇ ਵਾਹਨ 'ਚ ਪਹਿਲਾਂ ਪੈਟਰੋਲ ਪਾਓ, ਸਾਡੇ ਵਾਹਨ 'ਚ ਪਹਿਲਾਂ ਪਾਓ। ਬਹੁਤ ਤਣਾਅਪੂਰਨ ਮਾਹੌਲ ਵੀ ਬਣ ਰਿਹਾ ਹੈ, ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅਜਿਹੇ ਹਾਲਾਤ ਵੇਖਣ ਨੂੰ ਵੀ ਮਿਲ ਰਹੇ ਨੇ। ਪਰ ਜਿਹੜੇ ਇਹ ਹਾਲਾਤ ਨੇ, ਇਹ ਹਾਲਾਤ ਦੋਸਤੋ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਖਿਲਾਫ ਜਿਹੜੇ ਡਰਾਈਵਰ ਨੇ, ਅਕਸਰ ਹੀ ਤੁਸੀਂ ਸੁਣਦੇ ਹੋ ਵੀ ਭਾਈ ਡਰਾਈਵਰ, ਜੇ ਹੁਣ ਮੈਂ ਇਹ ਕਹਾਂ ਕਿ ਡਰਾਈਵਰ ਸੜਕਾਂ ਤੇ ਆ ਗਏ ਨੇ, ਤੁਸੀਂ ਇਹ ਸੋਚੋਗੇ ਭਾਈ ਡਰਾਈਵਰ ਤਾਂ ਅਕਸਰ ਹੀ ਸੜਕਾਂ ਤੇ ਰਹਿੰਦੇ ਨੇ, ਪਰ ਡਰਾਈਵਰ ਸੜਕਾਂ ਤੇ ਤਾਂ ਰਹਿੰਦੇ ਨੇ, ਪਰ ਹੁਣ ਜਿਹੜੇ ਡਰਾਈਵਰ ਸੜਕਾਂ ਤੇ ਆਏ ਨੇ, ਜਿਵੇਂ ਵੱਖੋ ਵੱਖਰੇ ਵਿਭਾਗਾਂ ਦੇ ਜਾਂ ਡਿਪਾਰਟਮੈਂਟਸ ਦੀ ਆਪਾਂ ਗੱਲ ਕਰ ਲਈਏ, ਉਹਨਾਂ ਦੇ ਜਿਹੜੇ ਕਰਿੰਦੇ ਹੁੰਦੇ ਨੇ, ਕਰਮਚਾਰੀ ਹੁੰਦੇ ਨੇ, ਆਪਣੀਆਂ ਮੰਗਾਂ ਮਨਾਉਣ ਖਾਤਰ ਜਿਹੜੇ ਸੜਕਾਂ ਤੇ ਆਉਂਦੇ ਨੇ, ਉਸ ਨੂੰ ਲੈ ਕੇ ਜਿਹੜੇ ਡਰਾਈਵਰ ਵੀ ਉਹ ਆਪਣਾ ਰੋਸ ਜ਼ਾਹਰ ਕਰ ਰਹੇ ਨੇ। ਪੈਟਰੋਲ ਪੰਪ ਜਿਹੜੇ ਇਸ ਪੈਟਰੋਲ ਪੰਪ ਤੇ ਭੀੜ ਨਜ਼ਰ ਆ ਰਹੀ ਹੈ, ਇਸ ਦਾ ਵੱਡਾ ਕਾਰਨ ਡਰਾਈਵਰਾਂ ਦੀ ਸਟ੍ਰਾਈਕ ਹੈ। ਤਾਂ ਇੱਧਰ ਕੈਨੀਆਂ ਭਰਵਾਉਣ ਵਾਸਤੇ ਜਿਹੜੇ ਲੋਕ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਤਾਂ ਜੋ ਜਿਹੜਾ ਫਿਊਚਰ ਦੇ ਵਿੱਚ ਜੇਕਰ ਉਹਨਾਂ ਨੂੰ ਕਿਸੇ ਪਾਸੇ ਜਾਣ ਦੀ ਲੋੜ ਪਵੇ ਜਾਂ ਕਿਸੇ ਪਾਸੇ ਉਹਨਾਂ ਨੇ ਜਾਣਾ ਹੋਵੇ ਤਾਂ ਉੱਥੇ ਜਾਣ ਲਈ ਜਿਹੜਾ ਡੀਜ਼ਲ ਉਹਨਾਂ ਨੂੰ ਵਰਤ ਸਕਣ ਜਾਂ ਡੀਜ਼ਲ ਯੂਜ਼ ਕਰ ਸਕਣ। ਤਾਂ ਬਹੁਤ ਜਿਹੜੀ ਜੱਦੋ-ਜਹਿਦ ਕਰਨੀ ਪੈ ਰਹੀ ਹੈ ਪੈਟਰੋਲ ਪੰਪ ਤੇ। ਆ ਭੀੜ ਵਾਲਾ ਮਾਹੌਲ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਇੱਥੋਂ ਤਿੰਨ ਚਾਰ ਕਿਲੋਮੀਟਰ ਦੂਰੀ ਤੱਕ ਜਿਹੜੇ ਵਾਹਨ ਨੇ, ਜਿਹੜੇ ਮੋਟਰਸਾਈਕਲ ਸਵਾਰ ਨੇ, ਉਹ ਪੈਟਰੋਲ ਭਰਵਾਉਣ ਵਾਸਤੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਜੇ ਡੀਜ਼ਲ ਦੀ ਗੱਲ ਕਰੀਏ, ਆਹ ਮਸ਼ੀਨਾਂ ਬੰਦ ਕਰ ਦਿੱਤੀਆਂ ਨੇ ਜੀ ਪੈਟਰੋਲ ਪੰਪ ਤੇ, ਆਹ ਮਸ਼ੀਨ ਬੰਦ ਹੋ ਗਈ ਹੈ, ਕਿਉਂਕਿ ਇਸ ਮਸ਼ੀਨ ਦੇ ਜ਼ਰੀਏ ਜਿਸ ਟੈਂਕ ਦੇ ਵਿੱਚੋਂ ਪੈਟਰੋਲ ਜਾਂ ਡੀਜ਼ਲ ਵਾਹਨਾਂ ਤੱਕ ਪਹੁੰਚਦਾ ਹੈ ਜਾਂ ਰੀਫਿਲ ਕਰਦੇ ਨੇ, ਉਹ ਟੈਂਕ ਖਾਲੀ ਹੋ ਗਿਆ ਹੈ, ਡਰਾਈ ਹੋ ਗਿਆ, ਯਾਨੀ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਪੈਟਰੋਲ ਡੀਜ਼ਲ ਬਿਲਕੁਲ ਖਤਮ ਹੋ ਗਿਆ ਹੈ।
ਤਾਂ ਭਾਈ ਸਾਹਿਬ ਹੁਣੀ ਵੀ ਘਰੋਂ ਆਏ ਹੋਏ ਨੇ, ਇੰਤਜ਼ਾਰ ਕਰ ਰਹੇ ਨੇ ਵੀ ਭਾਈ ਕਦੋਂ ਸਾਡੀ ਵਾਰੀ ਆਏ, ਕਦੋਂ ਅਸੀਂ ਪੈਟਰੋਲ ਡੀਜ਼ਲ ਭਰਵਾਈਏ। ਤਾਂ ਡਰਾਈਵਰ ਸਾਹਿਬ ਇਹ ਵੀ ਇੰਤਜ਼ਾਰ ਕਰ ਰਹੇ ਨੇ। ਗੱਡੀਆਂ ਲਾ ਕੇ ਦੇਖ ਸਕਦੇ ਹੋ, ਇੱਕ ਪਾਸੇ ਡਰਾਈਵਰਾਂ ਵੱਲੋਂ ਹੜਤਾਲ ਕੀਤੀ ਹੋਈ ਹੈ, ਪ੍ਰੋਟੈਸਟ ਕੀਤਾ ਜਾ ਰਿਹਾ ਹੈ ਕਿ ਭਾਈ ਸਾਡੀਆਂ ਮੰਗਾਂ ਜਿਹੜੀਆਂ ਮੰਨਣੀਆਂ ਚਾਹੀਦੀਆਂ ਹੈ, ਕੇਂਦਰ ਸਰਕਾਰ ਦੇ ਖਿਲਾਫ ਮੁਜ਼ਾਹਰਾ ਕਰ ਰਹੇ ਨੇ। ਆ ਲੋਕ ਵੱਡੀ ਗਿਣਤੀ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਦੂਰ ਦੂਰ ਤੱਕ ਇਹ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਲੋਕਾਂ ਦੀਆਂ, ਇਹ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਹੌਲੀ ਹੌਲੀ ਅੱਗੇ ਮੂਵ ਹੁੰਦੇ ਜਾ ਰਹੇ ਨੇ। ਪਰ ਮਸ਼ੀਨਾਂ ਦੀ ਗੱਲ ਕਰ ਲਈਏ, ਜਿਵੇਂ ਰਾਤ ਤੋਂ ਹੀ ਅਨੇਕਾਂ ਜਿਹੜੇ ਪੰਜਾਬ ਦੇ ਪੈਟਰੋਲ ਪੰਪ ਨੇ, ਚਾਹੇ ਪਿੰਡਾਂ ਸ਼ਹਿਰਾਂ ਦੀ ਗੱਲ ਕਰ ਲਈਏ ਆਪਾਂ, ਅਨੇਕਾਂ ਪੈਟਰੋਲ ਪੰਪ ਨੇ, ਉੱਥੇ ਅਜਿਹੇ ਹਾਲਾਤ ਬਣੇ ਸੀਗੇ, ਰਾਤ ਤੋਂ ਹੀ ਉਹਨਾਂ ਪੈਟਰੋਲ ਪੰਪਸ ਤੇ ਜਿਹੜਾ ਪੈਟਰੋਲ ਡੀਜ਼ਲ ਖਤਮ ਹੋ ਗਿਆ ਸੀਗਾ। ਹੁਣ ਜਿਹੜੇ ਇਹ ਲੋਕ ਨੇ, ਇਹ ਇਹਨਾਂ ਤੱਕ ਹੁਣ ਇਹੋ ਖਬਰ ਪਹੁੰਚਦੀ ਹੈ ਤਾਂ ਜਲਦੀ ਜਲਦੀ ਪੈਟਰੋਲ ਪੰਪਾਂ ਤੇ ਪਹੁੰਚਦੇ ਨੇ। ਪਰ ਆਹ ਮਸ਼ੀਨ ਜਿਹੜੀ ਆ ਕੁਝ ਹੋਰ ਹੀ ਬਿਆਨ ਕਰ ਰਹੀ ਹੈ, ਮਸ਼ੀਨ ਬੰਦ ਹੈ। ਇੱਥੋਂ ਇਹ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ ਵੀ ਭਾਈ ਪੈਟਰੋਲ ਪੰਪ ਦੇ ਜਿਹੜੇ ਜਿਹੜੇ ਟੈਂਕ ਹੁੰਦੇ ਨੇ, ਉਹ ਟੈਂਕ ਖਾਲੀ ਹੋ ਗਏ ਨੇ, ਯਾਨੀ ਕਿ ਡਰਾਈ ਹੋ ਗਏ ਨੇ। ਤਾਂ ਲੋਕ ਇੰਤਜ਼ਾਰ ਕਰ ਰਹੇ ਨੇ, ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ ਵੀ ਭਾਈ ਕਦੋਂ ਸਾਡੀ ਵਾਰੀ ਆਏ ਤਾਂ ਕਦੋਂ ਅਸੀਂ ਜਿਹੜਾ ਆਪਣੇ ਵਾਹਨ ਦੇ ਵਿੱਚ ਪੈਟਰੋਲ ਭਰਵਾਈਏ। ਤਾਂ ਇਹ ਵੱਡਾ ਜਿਹੜਾ ਸੰਕਟ ਦਾ ਜਿਹੜਾ ਸਮਾਂ ਆ ਪੰਜਾਬ ਤੇ, ਇੱਕ ਪਾਸੇ ਜਿਹੜੇ ਡਰਾਈਵਰ ਨੇ ਉਹ ਕੇਂਦਰ ਸਰਕਾਰ ਖਿਲਾਫ ਪ੍ਰੋਟੈਸਟ ਕਰ ਰਹੇ ਨੇ, ਸਟ੍ਰਾਈਕ ਕੀਤੀ ਹੋਈ ਹੈ ਡਰਾਈਵਰਾਂ ਵੱਲੋਂ। ਡਰਾਈਵਰ ਸੜਕਾਂ ਤੇ ਬੇਸ਼ੱਕ ਆਏ ਹੋਏ ਨੇ, ਪਰ ਇੱਕ ਥਾਂ ਤੋਂ ਦੂਸਰੀ ਥਾਂ ਤੱਕ ਗਰੋਸਰੀ ਦੀ ਆਪਾਂ ਗੱਲ ਕਰ ਲਈਏ, ਸਮਾਨ ਹੁੰਦਾ ਹੈ ਜਿਹੜਾ ਖਾਣ ਪੀਣ ਦਾ, ਖਾਣ ਪੀਣ ਦੀ ਗੱਲ ਕਰ ਲਈਏ, ਚਾਹੇ ਆਪਾਂ ਕਰੋਨਾ ਕਾਲ ਦੀ ਗੱਲ ਕਰ ਲਈਏ, ਕਰੋਨਾ ਕਾਲ ਦੇ ਵਿੱਚ ਜਿਹੜੇ ਡਰਾਈਵਰਾਂ ਦਾ ਅਹਿਮ ਰੋਲ ਰਹਿੰਦਾ ਆ ਲੋਕਾਂ ਤੱਕ ਗਰੋਸਰੀ ਮੁਹੱਈਆ ਕਰਵਾਉਣ ਲਈ, ਚਾਹੇ ਆਪਾਂ ਫੂਡ ਦੀ ਗੱਲ ਕਰ ਲਈਏ ਜਾਂ ਹੋਰ ਘਰੇਲੂ ਵਸਤੂਆਂ ਹੁੰਦੀਆਂ ਨੇ, ਉਹ ਲੋਕਾਂ ਤੱਕ ਪਹੁੰਚਾਉਣ ਲਈ ਡਰਾਈਵਰਾਂ ਦਾ ਜਿਹੜਾ ਅਹਿਮ ਰੋਲ ਰਹਿੰਦਾ ਆ। ਪਰ ਅੱਜ ਡਰਾਈਵਰ ਹੀ ਜਿਹੜਾ ਇਸ ਮੁਸੀਬਤ ਦੀ ਘੜੀ ਦੇ ਵਿੱਚ ਨੇ, ਡਰਾਈਵਰਾਂ ਨੂੰ ਡਰ ਸਤਾ ਰਿਹਾ ਵੀ ਭਾਈ ਜੇਕਰ ਇਹ ਕਾਨੂੰਨ ਲਾਗੂ ਹੁੰਦਾ ਹੈ, ਕਾਨੂੰਨ ਬੇਸ਼ੱਕ ਇਹ ਲਿਆਂਦਾ ਗਿਆ, ਜੇਕਰ ਲਾਗੂ ਹੁੰਦਾ ਹੈ ਤਾਂ ਇਸ ਕਾਨੂੰਨ ਦਾ ਡਰਾਈਵਰਾਂ ਨੂੰ ਨੁਕਸਾਨ ਹੋਏਗਾ, ਇਹ ਡਰਾਈਵਰਾਂ ਦਾ ਮੰਨਣਾ ਹੈ। ਇਸ ਕਰਕੇ ਜਿਹੜੇ ਡਰਾਈਵਰ ਇਹ ਸੜਕਾਂ ਤੇ ਉਤਰੇ ਨੇ ਆਪਣੀਆਂ ਮੰਗਾਂ ਖਾਤਰ। ਪਰ ਜਿਹੜੀਆਂ ਆਹ ਭੀੜ ਵਾਲੀਆਂ ਤਸਵੀਰਾਂ ਨੇ, ਇਹ ਇੱਥੋਂ ਇਹ ਸਾਫ਼ ਸਪਸ਼ਟ ਤੌਰ ਤੇ ਨਜ਼ਰ ਆ ਰਿਹਾ ਵੀ ਭਾਈ ਜਿਹੜੇ ਲੋਕ ਨੇ ਉਹ ਖੱਜਲ ਜ਼ਰੂਰ ਹੋ ਰਹੇ ਨੇ। ਪਹਿਲੇ ਦਿਨ ਦਾ ਅੱਜ ਪਹਿਲਾ ਦਿਨ ਹੈ ਪ੍ਰੋਟੈਸਟ ਦਾ, ਪਹਿਲੇ ਦਿਨ ਕਾਰਨ ਜਿਹੜੇ ਡਰਾਈਵਰ ਜਿਹੜੇ ਸੜਕਾਂ ਤੇ ਆਏ ਹੋਏ ਨੇ, ਡਰਾਈਵਰਾਂ ਵੱਲੋਂ ਹੜਤਾਲ ਕਰ ਦਿੱਤੀ ਗਈ ਹੈ। ਪਰ ਡਰਾਈਵਰਾਂ ਦੀ ਹੜਤਾਲ ਕਾਰਨ ਕਿਤੇ ਨਾ ਕਿਤੇ ਜਿਹੜੇ ਆਮ ਲੋਕ ਨੇ ਉਹ ਖੱਜਲ ਜ਼ਰੂਰ ਨਜ਼ਰ ਆ ਹੁੰਦੇ ਨਜ਼ਰ ਆ ਰਹੇ ਨੇ। ਤਾਂ ਕੈਨੀਆਂ ਦੇਖ ਸਕਦੇ ਹੋ, ਪੀਪੀਆਂ ਹੱਥਾਂ ਦੇ ਵਿੱਚ ਫੜੀਆਂ ਹੋਈਆਂ ਨੇ ਪੈਟਰੋਲ ਡੀਜ਼ਲ ਭਰਵਾਉਣ ਵਾਸਤੇ, ਵੀ ਇੰਤਜ਼ਾਰ ਕਰ ਰਹੇ ਨੇ ਵੀ ਭਾਈ ਕਦੋਂ ਸਾਨੂੰ ਮਿਲੇ, ਵਾਰੀ ਆਵੇ ਡੀਜ਼ਲ। ਤਾਂ ਬਾਈ ਜੀ ਇੱਥੇ ਡੀਜ਼ਲ ਤਾਂ ਮੁੱਕਿਆ ਹੋਇਆ, ਖਤਮ ਹੋਇਆ ਡੀਜ਼ਲ।
ਤੇ ਭਾਰੀ ਵੀ ਹੁਣ ਕਿੱਥੇ ਜਾਣਾ, ਬਾਕੀ ਦਾ ਪੰਪ ਬੰਦ ਆ, ਬਾਕੀ ਦਾ ਪੰਪ ਬੰਦ ਆ, ਵੀ ਜਾਈਏ ਕਿੱਥੇ?
ਹਾਂਜੀ, ਅੱਛਾ, ਉਹ ਕਹਿੰਦੇ ਡੀਜ਼ਲ ਮੁੱਕਿਆ ਹੋਇਆ ਹੈ।
ਖੜੀਆਂ ਰਹਿਣ ਦਿੰਦੇ ਭਾਰੀ ਵੀ ਇਹੀ ਹੋਊਗਾ, ਡੀਜ਼ਲ ਆਊਗਾ ਪਾਲਾਂਗੇ।
ਤੁਸੀਂ ਗੱਡੀ ਕਿੱਥੋਂ ਭਰੀ ਸੀ ਬਾਈ ਜੀ?
ਭਾਈ ਆਪਣਾ ਕੋਰੀਅਰ ਦਾ ਆਫਿਸ ਆ, ਉਹ ਲਿਖਿਆ ਨਾ ਵੈਸ਼ਨੋ ਮਾਤਾ ਟਰਾਂਸਪੋਰਟ, ਉਹ ਸਾਹਮਣੇ ਖੜੀ।
ਅੱਛਾ ਅੱਛਾ ਜੀ,
ਆਪਣੀ ਟਰਾਂਸਪੋਰਟ ਆ ਬਲੂ ਡਾਟ ਦੀ ਬੈਕ ਸਾਈਡ ਆ।
ਤੇ ਭਰੀ ਆ। ਇਹ ਜ਼ਰੂਰੀ ਦੇਣਾ ਵੀ ਹੁੰਦਾ ਮਾਲ।
ਕੋਈ ਇੱਕ ਮਿੰਟ ਬਾਈ ਜੀ, ਉਹਦਾ ਕਾਨੂੰਨ ਦਾ ਨਹੀਂ ਜੀ, ਡੀਜ਼ਲ ਖਤਮ ਹੋਇਆ ਜੀ, ਰਾਤ ਦਾ ਹੀ
ਡੀਜ਼ਲ ਹੈਗਾ ਇਹਨਾਂ ਕੋਲ? ਡੀਜ਼ਲ ਨਹੀਂ ਪਾਉਂਦੇ।
ਹਾਂਜੀ ਭਾਜੀ, ਦੇਖੋ।
ਮਸ਼ੀਨਾਂ ਬੰਦ ਕੀਤੀਆਂ ਹੋਈਆਂ। ਇਹ ਬਾਈ ਜੀ, ਵੈਸੇ ਆਪਾਂ ਕਾਨੂੰਨ ਦੀ ਗੱਲ ਕਰ ਲਈਏ, ਸਿੱਧੇ ਤੌਰ ਤੇ ਮੰਨ ਲਓ ਡਰਾਈਵਰਾਂ ਤੱਕ ਗੱਲ ਪਹੁੰਚਦੀ ਵੀ ਭਾਈ ਮੋਦੀ ਸਾਹਿਬ ਨੇ ਕਾਨੂੰਨ ਲਾਗੂ ਕਰ ਦਿੱਤਾ ਹੈ, ਤੁਹਾਨੂੰ ਕੀ ਸੁਣਨ ਚ ਮਿਲਿਆ ਵੀ ਹੋਊਗਾ ਕੀ ਇਸ ਕਾਨੂੰਨ ਨਾਲ?
ਹਾਂਜੀ ਭਾਜੀ, ਹੁਣ ਆਹ ਕੁਛ ਨਹੀਂ, ਬਸ ਧਰਨੇ ਲਾਉਣੇ ਪੈਣੇ ਆ ਤਾਂ ਜਾ ਕੇ ਕਿਤੇ ਗੱਲ ਬਣਨੀ ਹੈ।
ਉਹ ਗਲਤ ਆ ਭਾਜੀ, ਦੱਸਾਂ ਕਿ ਉਹ ਡਰਾਈਵਰ
ਕਹਿੰਦੇ ਜੇ ਮੰਨ ਲਓ ਨਾ ਕਿਸੇ
ਭਾਜੀ ਬਾਈ ਚਾਂਸ ਮੇਰੀ ਗੱਲ ਸੁਣੋ, ਗੱਡੀ ਰੋਡ ਦੇ ਪਰਲੇ ਬੰਨੇ ਖੜੀ ਸਰਵਿਸ ਲਾਈਨ ਤੇ ਖੜ ਗਈ, ਰੋਡ ਤੋਂ ਹਟਵੀਂ ਲਾ ਲਓ ਤੁਸੀਂ, ਉਹ ਤੋਂ ਜੇ ਕੋਈ ਗੱਡੀ ਵਿੱਚ ਲਿਆ ਕੇ ਮਾਰੇ ਖੜੀ ਗੱਡੀ ਦੇ ਵਿੱਚ, ਉਹ 'ਚ ਡਰਾਈਵਰ ਦਾ ਤਾਂ ਨਹੀਂ ਕਸੂਰ ਕੋਈ?
ਹਾਂ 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 ਹਾਂ
ਡਰਾਈਵਰ ਦਾ ਤਾਂ ਨਹੀਂ ਹੈਗਾ
ਉਹ ਵੀ ਤਾਂ ਵੀ ਕਹਿਣਗੇ ਡਰਾਈਵਰ ਵੱਡੀ ਗੱਡੀ।
ਜੇ ਮੰਨ ਲਓ ਖੜੀ ਗੱਡੀ 'ਚ ਕਹਿੰਦੇ ਮਰ ਗਿਆ ਬੰਦਾ, ਫਿਰ ਕਹਿੰਦੇ ਡਰਾਈਵਰ ਨੂੰ ਮਤਲਬ ਨੁਕਸਾਨ
ਭਾਜੀ। ਉਹ ਕਹਿੰਦੇ ਗੱਡੀ ਜੋ ਮਰਜ਼ੀ ਹੋਵੇ, ਡਰਾਈਵਰ ਨੂੰ ਕਹਿੰਦੇ ਸਜ਼ਾ ਹੋਣੀ ਹੈ। ਖਰੇ ਪਤਾ ਨਹੀਂ ਸੱਤ ਲੱਖ, ਪਤਾ ਨਹੀਂ ਦਸ ਲੱਖ ਰੁਪਈਆ ਕਹਿੰਦੇ ਸੀਗੇ
ਸੱਤ ਲੱਖ ਰੁਪਏ ਜੁਰਮਾਨਾ ਵਾ, ਜੁਰਮਾਨਾ ਵਾ ਤੇ ਦਸ
ਸੱਤ ਲੱਖ ਰੁਪਈਆ। ਹਾਂਜੀ ਹਾਂਜੀ
ਜੁਰਮਾਨਾ, ਬਾਕੀ ਕਹਿੰਦੇ
ਸਾਲ ਦੀ ਸਜ਼ਾ ਹੈਗੀ ਭਾਜੀ।
ਹਾਂ ਹਾਂ
ਦਸ ਸਾਲ ਦੀ ਸਜ਼ਾ।
ਜੇ ਡਰਾਈਵਰ ਕੋਲ ਇੰਨੇ ਪੈਸੇ ਹੁੰਦੇ, ਡਰਾਈਵਰ ਕਿੱਥੇ ਜਾਏਗਾ ਭਾਜੀ?
ਤੇ ਹੁਣ ਜਿਹੜੇ ਘਰ ਦੇ ਨਿਆਣੇ
ਜੇ ਡਰਾਈਵਰ
ਉਹਨੇ ਦਾ ਬੰਦੇ ਕਮਾਉਂਦਾ ਨਹੀਂ ਹੈਗਾ ਜਿੱਦਾਂ।
ਇਹ ਡਰਾਈਵਰ ਉਹੀ ਗੱਲ ਆ, ਡਰਾਈਵਰਾਂ ਕੋਲ ਦਸ ਲੱਖ ਰੁਪਈਆ ਹੁੰਦਾ ਬਾਈ ਜੀ, ਦਸ ਲੱਖ ਜੋੜਿਆ ਹੁੰਦਾ।
ਭਾਜੀ
ਆ ਭਾਜੀ, ਮੈਂ ਬੜੂਆ ਕੱਢ ਕੇ ਦੇ ਲੈਂਦਾ, ਸੱਤਰ ਰੁਪਈਏ ਨਿਕਲਣੇ ਵਿੱਚੋਂ।
ਅੱਛਾ,
ਤੇ ਹੁਣ ਇੰਨੇ ਬੰਦੇ ਨੇ ਕਿੱਥੇ ਲੈਣਾ ਭਾਜੀ?
ਸੌ ਰੁਪਏ ਰੋਟੀ ਵਾਸਤੇ ਤਾਂ ਭਾਜੀ ਮਸਾਂ ਹੀ ਹੁੰਦਾ ਵਾ।
ਹਾਂ ਹਾਂ
ਡੀਜ਼ਲ ਮਿਲੂ ਕਿੱਥੋਂ ਭਾਈ?
ਉਹ ਸਿਰਫ ਆਈ ਚਲਾਈ ਚੱਲਦੀ ਆ ਭਾਜੀ।
ਬੰਦਾ ਗੱਡੀ ਲਾ ਕੇ ਖੜਾ ਤੇਲ
ਇਹ ਜੀ ਡੀਜ਼ਲ ਪਤਾ ਕੀ ਹੈ, ਇਹ ਪੈਟਰੋਲ ਪੰਪ ਤੇ ਰਾਤ ਦਾ ਹੀ ਕਈ ਪੰਜਾਬ ਦੇ ਹੈ ਨਾ, ਇਹ ਪੈਟਰੋਲ ਪੰਪ ਵਾਲਿਆਂ ਨੂੰ ਪਤਾ ਹੋਣਾ ਜੀ, ਉਹ ਭਾਜੀ ਖੜੇ ਆ ਨਾ, ਉਹਨਾਂ ਨੂੰ ਪੁੱਛ ਲਓ।
ਨਹੀਂ, ਡੀਜ਼ਲ ਕਿੱਥੋਂ ਮਿਲੂ?
ਆ ਡੀਜ਼ਲ ਇੱਧਰ ਚੱਲ ਜਾਓ ਜੀ, ਆ ਸਾਹਮਣੇ ਮੁੰਡਾ ਖੜਾ, ਉਹਨੂੰ ਪੁੱਛ ਲਓ, ਉਹ ਪਰਲੀ ਮਸ਼ੀਨ ਤੇ।
ਖਤਮ ਹੋ ਗਿਆ ਭਾਜੀ ਡੀਜ਼ਲ।
ਅੱਛਾ ਬਾਈ ਜੀ, ਜਿੱਦਾਂ ਮਤਲਬ ਇਹ ਡਰਾਈਵਰਾਂ ਨੇ ਇੰਨੇ ਦਸ ਦਸ ਲੱਖ ਰੁਪਈਆ ਜਾਂ ਸੱਤ ਲੱਖ ਰੁਪਈਆ ਜੋੜਿਆ ਹੁੰਦਾ, ਜਾਂ ਮੁਸ਼ਕਲ ਪੈ ਜਾਵੇ ਉਹ ਦੇਣਾ ਜੁਰਮਾਨਾ ਪੈ ਜਾਵੇ, ਹੋਊਗੇ ਡਰਾਈਵਰਾਂ ਤੋਂ?
ਨਾ ਭਾਜੀ, ਉਹ ਤਾਂ ਸਜ਼ਾ ਹੀ ਹੋਣੀ ਆ, ਫੇਰ ਲੈ ਜਾਓ ਫੜ ਕੇ, ਇਹੀ ਹੋ ਸਕਦਾ ਜੀ।
ਮੈਂ ਭਾਜੀ ਉਹੀ ਤੁਹਾਨੂੰ ਦੱਸਦਾ, ਘਰੇ ਜਿਹੜੇ
ਪੈਸੇ
ਹਾਂਜੀ
ਨਹੀਂ
ਕਿੱਥੋਂ ਲੈਣੇ ਆ ਜਨਾਬ? ਜੇ ਇੰਨੇ ਪੈਸੇ ਕਿੱਥੋਂ ਜੋੜ ਲੈਣੇ ਜਨਾਬ? ਉਹਨਾਂ ਨੇ ਫਿਰ ਅੰਦਰ ਹੀ ਕਰਨਾ ਆ।
ਹਾਂ ਹਾਂ
ਆਪਾਂ ਉਹੀ ਕਮਾਉਣਾ ਹੁੰਦਾ ਤਾਂ ਉਹੀ ਖਾਣਾ ਹੁੰਦਾ ਜੀ।
ਹਾਂ
ਆਪਾਂ ਤਾਂ ਭਾਜੀ ਗੇੜੇ ਦੇ ਪੈਸੇ ਦਿੱਤੇ, ਹਜ਼ਾਰ ਰੁਪਇਆ ਗੇੜੇ ਦਿੱਤਾ, ਪੰਜ ਸੌ ਰੋਟੀ ਦਿੱਤਾ, ਠੀਕ ਆ।
ਹਾਂ
ਹੁਣ ਜਾਂਦੇ ਜਾਂਦੇ ਕੋਈ ਉੱਥੇ ਘਟਨਾ ਹੋ ਜਾਵੇ ਤਾਂ ਅਸੀਂ ਕਿੱਥੋਂ ਭਰ ਦੇਣਾ ਸੱਤ ਲੱਖ?
ਹਾਂ ਹਾਂ
ਕੋਈ ਜਾਣ ਕੇ ਤਾਂ ਕਰਦਾ ਨਹੀਂ ਭਾਜੀ, ਰੋਡ ਕਰਕੇ
ਠੀਕ ਹੈ ਕਿ ਨਹੀਂ?
ਹਾਂ
ਦੁਰਘਟਨਾ ਹੋ ਹੀ ਜਾਂਦੀ ਹੈ।
ਹੁਣ ਗੱਡੀਆਂ ਰੋਡ ਤੇ ਚੱਲਦੀਆਂ।
ਅੱਛਾ ਬਾਈ, ਇੱਕ ਹੈ ਨਾ, ਮੈਂ ਇੱਥੇ ਗੱਲ ਜ਼ਰੂਰ ਕਰਨੀ ਚਾਹਾਂਗਾ ਕਿ ਡਰਾਈਵਰਾਂ ਤੇ ਇਲਜ਼ਾਮ ਬੜੇ ਲੱਗਦੇ।